ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਠੀਕ ਹੈ ਜੀ। ਦਾਤਾ ਰੋਡ ਤੇ ਬਾਈ ਦਾ ਘਰ ਆ, ਠੀਕ ਹੈ ਜੀ। ਸੂਣ ਵਾਲੀ ਗਾਂ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਕਰਦੇ ਹਾਂ ਜੀ ਬਾਈ ਨਾਲ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਤੇ ਨਾਮ ਗੋਰਾ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਪਾ ਤਹਿਸੀਲ ਵਿਧਾਤਾ ਰੋਡ ਤੇ ਆਪਣਾ ਘਰ ਆ।
ਨਾਮ ਦੱਸੋ ਜੀ ਆਪਣਾ। ਪਿੰਡ? ਨੰਬਰ?
ਨੰਬਰ ਸਤਾਸੀ ਦੋ ਅਠਾਸੀ ਜ਼ੀਰੋ ਤਰਤਾਲੀ ਵੀਹ।
ਠੀਕ ਹੈ ਜੀ। ਹਾਂਜੀ, ਆ ਗਾਂ ਗਾਂ ਦੀ ਜਾਣਕਾਰੀ ਦਿਓ ਜੀ।
ਇਹ ਗਾਂ ਵੀਰੇ ਦੂਜੇ ਸੂਏ ਸੂਗੀ, ਐ ਸਿਰ ਜਰਸੀ ਵੱਛੀ ਆ ਇਹ।
ਠੀਕ ਹੈ ਜੀ।
ਪਿਓਰ ਜਰਸੀ ਆ, ਐਰ ਸਿਰ ਚ ਆ ਗਈ, ਲਾਲ ਡੱਬੀ ਜਰਸੀ ਆ ਇਹ।
ਠੀਕ ਹੈ ਜੀ।
ਤੇ ਦੁੱਧ ਦਿੱਤਾ ਇਹਨੇ ਪਲੂਣ ਨੇ ਵੀਹ ਕਿਲੋ।
ਠੀਕ ਹੈ ਜੀ।
ਹੁਣ ਦੂਜੇ ਸੂਏ ਸੂ ਗਏ, ਦਾਣਾ ਵੀਰੇ ਦਸ ਭਾਇਆ ਮੰਨ ਕੇ ਚੱਲੋ।
ਠੀਕ ਹੈ ਜੀ।
ਵੱਧ ਵੀ ਇਹ ਘੱਟ ਲਹੇ ਦੋ ਚਾਰ ਦਿਨ।
ਠੀਕ ਹੈ ਜੀ।
ਜੇ ਤਾਂ ਲੱਗੀ ਜੀ ਫਿਰ ਤਾਂ ਵੱਧ ਲੈ ਜੂਗੀ।
ਠੀਕ ਹੈ ਜੀ।
ਲੇਵਲ ਲੂਵੇ ਦੀ ਬਹੁਤ ਸਾਫ਼ ਆ।
ਠੀਕ ਹੈ ਜੀ।
ਬਾਕੀ ਠੰਡੀ ਅਸੀਲ ਆ। ਆਹ ਹੁਣ ਮੱਖ ਜੀ ਵਾਲੀ ਕਰਕੇ ਜਿੱਤਿਆ ਭਾਵਾਂ ਲਾਈ ਬਈ ਹਲੇ ਇੰਨੇ ਬਈ ਹਲੇ ਕੋਈ ਨਹੀਂ।
ਹਾਂਜੀ, ਮਸਰ ਮਸਰ ਨਾ ਹੁਣ। ਦੇਖ ਸਕਦੇ ਭਰਾ, ਚੈੱਕ ਕਰ ਸਕਦੇ।
ਬਣੂ ਬਥੇਰੀ ਥੱਲੋਂ।
ਕਿੰਨੇ ਦਿਨ ਰਹਿੰਦੇ ਵੀਰੇ?
ਦਸ ਦਿਨ ਮੰਨ ਕੇ ਲੈ ਜਾ ਬਈ ਇਹਨੂੰ।
ਦਸ ਦਿਨ ਬਾਕੀ ਪਿਆ ਵੀਰ।
ਮਗਰ ਦਿਖਾ ਲੈ ਬਾਈ ਕਿੱਡਾ ਵੱਡਾ ਬਣਾਊਗੀ।
ਠੀਕ ਹੈ ਜੀ, ਦੇਖ ਸਕਦੇ ਢਿੱਲਾਂ ਢੁੱਲਾਂ ਦੇਖ ਸਕਦੇ ਹੋ।
ਢਿੱਲਾ ਢੁੱਲਾ ਬਹੁਤ ਬਣਾ ਲੈ ਚੱਲੀਏ। ਲੈ।
ਠੰਡੀ ਸੀਲ ਪੂਰੀ ਫੁੱਲ ਆ।
ਹੂੰ।
ਠੀਕ ਹੈ ਜੀ। ਤੇ ਕੀ ਰੇਟ ਭਰਾ ਜਾਇਜ਼ ਇਹਦਾ?
ਪੈਂਹਠ ਦੀ ਦੇ ਦੇਣੀ ਆ ਇਹ।
ਪੈਂਹਠ ਹਜ਼ਾਰ ਦੀ।
ਹੂੰ।
ਲੋ ਭਰਾ, ਬਾਈ ਜੀ ਕਹਿੰਦਾ ਪੈਂਹਠ ਹਜ਼ਾਰ, ਮਾਣ ਤਾਣ ਹੋ ਜੂਗਾ ਜੀ?
ਕਰ ਦਾਂਗੇ, ਤਿਆਰ ਹੋਈ ਤਾਂ ਪਚੱਤਰ ਹਜ਼ਾਰ ਦੀ ਗਾਂ ਇਹ ਜੀ।
ਠੀਕ ਹੈ ਜੀ, ਠੀਕ ਹੈ।
ਵੱਡੀ ਜਰਸੀ ਆ ਇਹ, ਡੱਬੀ ਜਰਸੀ।
ਕਾਂ ਕੱਦ ਕੁੱਦ ਸੋਹਣਾ, ਬੈੜ ਸੋਹਣੀ ਹੈ ਭਰਾ, ਮਸਰਾ ਥੋੜਾ ਜਿਹਾ ਤਾਂ ਕਰਕੇ ਸ਼ਾਮ ਦਾ ਟਾਈਮ ਆ।
ਹੂੰ।
ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਤੋਰਾ ਤਾਰਾ ਦੇਖ ਸਕਦੇ ਹੋ। ਠੀਕ ਹੈ ਜੀ।
ਆ ਫੇਸ ਦੇਖਣਾ ਚੰਗੇ ਦਾ,
ਫੇਸ ਬਿਊਟੀ ਦੇਖ ਸਕਦੇ ਹੋ। ਦੁੱਧ ਸਕੋ ਕਰਮਾਂ ਵਾਲੀ ਵਧੀਆ ਕੱਢੂਗੀ ਜੀ। ਠੀਕ ਹੈ ਜੀ। ਜੀਤਾ ਫਾਰਮ ਟੀਵੀ।
ਬਾਕੀ ਪਲੀ ਸਮੀ ਦੀ ਬਹੁਤ ਜਿੱਤਿਆ, ਰਾਜੀ ਆ, ਕੋਈ ਲੱਸੀ ਲਾਮੀ ਨਹੀਂ।
ਠੀਕ ਹੈ ਜੀ, ਠੀਕ। ਠੀਕ ਹੈ ਜੀ, ਠੀਕ ਹੈ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਨਵੀਂ ਵੀਡੀਓ ਅਪਲੋਡ ਕਰਦੇ। ਬਾਕੀ ਭਰਾ ਆਪਣਾ ਫੇਸਬੁੱਕ ਦੀ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ। ਠੀਕ ਹੈ ਜੀ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.